ਸੁਣੋ।
ਨਹੀਂ ਮੰਗਾਇਆ ਜੀ।
ਹੋ ਬਾਈ।
ਵੀਰ ਜੀ, ਇੱਕ ਵਾਰੀ ਛਕ ਲੈਣ।
ਅੱਛਾ। ਭਾਈ ਸਾਹਿਬ ਜੀ ਦਾ ਨਾਮ?
ਮਨਜਿੰਦਰ ਸਿੰਘ।
ਮਾੜਾ ਉੱਚੀ ਬੋਲੋ।
ਮਨਜਿੰਦਰ ਸਿੰਘ।
ਮਨਜਿੰਦਰ, ਪਿਤਾ ਜੀ ਨਾਮ?
ਸਰਦਾਰ ਮਨਜੀਤ ਸਿੰਘ।
ਆਪਣਾ ਪਿੰਡ ਕਿਹੜਾ?
ਹੁਸੈਨਪੁਰ ਜੀ।
ਜ਼ਿਲ੍ਹਾ?
ਪਟਿਆਲਾ।
ਪਟਿਆਲਾ। ਤੇ ਠੀਕ ਆ।
ਵੱਡੇ ਨਾਲ ਸਾਰਿਆਂ ਦਾ ਦੱਸਦੇ ਉੱਥੇ ਕੋਲ ਕਿਸ ਤਰ੍ਹਾਂ ਕਿਸ ਤਰ੍ਹਾਂ ਸੀ।
ਠੀਕ ਨਾ, ਤੇ ਕਿਵੇਂ ਹੋਇਆ ਮਾੜਾ ਉਹ ਵੀ ਜੇ ਦੱਸ।
ਬਾਈ ਜੀ, ਅਸੀਂ ਆਪਣਾ ਪ੍ਰੋਟੈਸਟ ਕਰਦੇ ਸੀਗੇ ਜੀ।
ਅੱਛਾ ਜੀ।
ਤੇ ਇਹਨਾਂ ਨੇ ਸਾਨੂੰ ਕੋਈ ਵਾਰਨ ਨਹੀਂ ਕੀਤਾ, ਉਹਨਾਂ ਨੇ ਸਿੱਧੀ ਸਾਡੇ ਤੇ ਫਾਇਰਿੰਗ ਕਰਤੀ।
ਅੱਛਾ ਜੀ।
ਹਾਂਜੀ।
ਤੇ ਤੁਹਾਡੇ ਕਿੱਥੇ ਲੱਗੀ?
ਇੱਥੇ ਡੋਲੇ ਜੀ ਲੱਗੀ ਸੀ।
ਅੱਛਾ। ਮਾੜਾ ਚੱਕੋ, ਚੱਕਾ ਹੀ ਮਾੜਾ ਜਿਹਾ। ਮਾੜਾ ਇੱਥੋਂ ਬਸ, ਚਲੋ ਠੀਕ ਹੀ ਰਹਿਣ ਦੀ ਹੈ, ਹਨਾ, ਤਕਲੀਫ ਦੇ।
ਹਾਂਜੀ।
ਅੱਛਾ, ਗੋਲੀ ਲੱਗੀ ਇਹ?
ਹਾਂਜੀ, ਗੋਲੀ।
ਗੋਲੀ ਲੱਗੀ।
ਵਿੱਚ ਬੁਰਕੀ ਲੈ ਗਈ ਸੀ ਕੱਢ ਕੇ ਨੇ।
ਹੈਂ? ਪਾਰ ਹੋ ਗਏ ਸੀ?
ਬੁਰਕੀ, ਹਾਂਜੀ, ਵਿੱਚ ਬੁਰਕੀ ਲੈ ਗਈ ਸੀ।
ਅੱਛਾ, ਬੁਰਕੀ ਲੈ ਗਏ ਸੀਗੇ।
ਹਾਂਜੀ, SLR ਦਾ ਰੌਂਦ ਸੀਗਾ ਜੀ।
ਠੀਕ ਹੈ। ਹਾਂ ਬਾਈ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਆਪ ਜੀ ਦਾ ਨਾਮ ਜੀ? ਮੰਗਲ ਸਿੰਘ। ਤੇ ਪਿਤਾ ਜੀ? ਪਿਤਾ ਜੀ ਦਾ? ਤੇ ਤਹਿਸੀਲ?
ਇਹ
ਨਹੀਂ, ਚਲੋ ਫਿਰ ਵੀ ਕੋਈ ਗੱਲ ਨਹੀਂ, ਐਡਰੈਸ ਦੱਸ ਦਿਓ, ਕੋਈ ਗੱਲ ਨਹੀਂ। ਨਕੋਦਰ ਤੇ ਜ਼ਿਲ੍ਹਾ? ਜਲੰਧਰ। ਅੱਛਾ ਜੀ। ਤੇ ਆਪ ਜੀ ਮਤਲਬ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਨਾਲ ਰਹੇ ਹੋ? ਹਾਂ, ਠੀਕ ਆ ਜੀ। ਹੈ?
ਹੁਣ ਵੀ ਉੱਥੇ।
ਅੱਛਾ ਜੀ, ਤੇ ਮਤਲਬ ਆਪ ਜੀ ਦੇ ਕਿੱਥੇ? ਆ ਬਾਂਹ ਦੇ ਉੱਤੇ ਲੱਗੀ ਆ।
ਮਾੜਾ ਜਿਹਾ ਹੋਰ ਬਾਈ, ਬਾਬਾ ਜੀ ਸਿੰਘ, ਮਾੜਾ ਜਿਹਾ ਹੋਰ ਚੱਕੇ ਬਾਈ।
ਠੀਕ।
ਇਹ ਭਾਈ ਸਾਹਿਬ ਜੀ, ਵੀਰ ਗੁਰਜੰਟ ਸਿੰਘ ਜੀ ਹੈ।
ਹੈ ਹੈ।
ਇਹ ਵੀ ਜੀ ਗੁਰਜੰਟ ਸਿੰਘ ਜੀ ਹੈ ਜਿਹੜੇ ਸਭ ਤੋਂ ਅੱਗੇ ਸੀ।
ਹਾਂ, ਠੀਕ ਆ ਜੀ।
ਹਾਂ।
ਜਿਨ੍ਹਾਂ ਦੇ ਮੂੰਹ ਤੇ ਤੁਹਾਡੇ, ਹਨਾ?
ਹਾਂਜੀ।
ਤੇ ਗੋਲੀ ਇਹਨਾਂ ਦੇ ਕਿੱਥੇ ਲੱਗੀ?
ਥੋੜਾ ਉੱਠ ਕੇ ਬਹਿ ਯਾਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪੈਰਾਂ ਤੋਂ।
ਨਹੀਂ ਨਹੀਂ।
ਕੋਈ ਗੱਲ ਨਹੀਂ। ਤੁਹਾਨੂੰ ਨਾਂ ਕੀ ਆਪ ਜੀ ਦਾ?
ਗੁਰਜੰਟ ਸਿੰਘ।
ਗੁਰਜੰਟ ਸਿੰਘ। ਪਿਤਾ ਜੀ ਦਾ ਨਾਮ?
ਸਰਦਾਰ ਸੇਵਕ ਸਿੰਘ।
ਹੈ?
ਸਰਦਾਰ ਸੇਵਕ ਸਿੰਘ।
ਸਰਦਾਰ ਸੇਵਕ ਸਿੰਘ। ਤੇ ਤਹਿਸੀਲ?
ਰਾਜਪੁਰਾ ਜੀ।
ਰਾਜਪੁਰਾ ਤੇ ਜ਼ਿਲ੍ਹਾ?
ਪਟਿਆਲਾ ਜੀ।
ਪਟਿਆਲਾ ਪੈ ਗਿਆ, ਹਨਾ ਜੀ। ਠੀਕ ਆ।
ਤੇ ਕੋਈ ਮੋਬਾਈਲ ਨੰਬਰ ਵਗੈਰਾ ਉਹਨਾਂ ਸਿੰਘਾਂ ਦੇ ਨਾਲ ਦੇ ਜੀ ਹੈਗਾ ਤੁਹਾਡੇ ਕੋਲ?
ਨਹੀਂ, ਆਪਣਾ ਉਹਨਾਂ ਇਹਨਾਂ ਦਾ
ਹਨਾ? ਹੈਂ?
94640 44386।
ਅੱਛਾ ਜੀ। ਤੇ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਇਹ ਬਹੁਤ ਪੁਰਾਤਨ ਸਿੰਘ ਨੇ ਜੀ, ਬੜੇ ਚਿਰ ਤੋਂ ਜੂਝਦੇ ਆ ਰਹੇ, ਪੰਥ ਦੇ ਨਾਲ ਹੀ ਚੱਲਦੇ ਆ।
ਤੁਹਾਡੇ ਇੱਥੇ ਗੋਲੀ ਲੱਗੀ ਹੈ ਨਾ? ਹਾਂ, ਅੱਛਾ, ਇੱਟ।
ਨਹੀਂ, ਇਹਨਾਂ ਦੇ ਇੱਥੇ ਇੱਟ ਵੱਜੀ ਹੈ।
ਇਹ ਤਾਂ ਇੱਟ ਲੱਗੀ ਹੈ ਜੀ।
ਅੱਛਾ ਅੱਛਾ ਜੀ।
ਹਾਂਜੀ।
ਤੇ ਆਪ ਜੀ ਦਾ ਨਾਂ ਜੀ?
ਜਗਦੀਸ਼ ਸਿੰਘ son of Hakam Singh,
ਪਿਤਾ ਜੀ? ਤਹਿਸੀਲ
ਪਿੰਡ ਮਾਣਕਪੁਰ, ਤਹਿਸੀਲ ਰਾਜਪੁਰਾ ਜੀ, ਜ਼ਿਲ੍ਹਾ ਪਟਿਆਲਾ ਜੀ।
ਤੇ ਜ਼ਿਲ੍ਹਾ? ਜ਼ਿਲ੍ਹਾ ਪਟਿਆਲਾ। ਤੇ ਤੁਹਾਡੇ ਉੱਥੇ ਸਿਰ ਤੇ ਇੱਟ ਵੱਜੀ ਹੈ?
ਹਾਂਜੀ।
ਠੀਕ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਹਾਂ ਬਾਈ।
ਖਾਲਸਾ ਜੀ, ਆਪ ਜੀ ਦਾ ਨਾਮ?
ਸੰਦੀਪ ਸਿੰਘ ਜੀ।
ਹੈ?
ਸੰਦੀਪ ਸਿੰਘ।
ਸੰਦੀਪ ਸਿੰਘ ਜੀ। ਪਿਤਾ ਜੀ?
ਸੁਰਿੰਦਰ ਸਿੰਘ।
ਤੇ ਆਪਣਾ ਪਿੰਡ?
ਇੱਥੇ ਦਾ ਹੀ ਆ ਜੀ, ਲੁਧਿਆਣੇ ਦਾ।
ਲੁਧਿਆਣੇ ਦਾ।
ਜੀ।
ਕਿਹੜਾ ਮੁਹੱਲਾ?
ਸਮਰਾਲਾ ਚੌਂਕ।
ਸਮਰਾਲੇ ਚੌਂਕ ਦਾ। ਠੀਕ। ਤੇ ਕੋਈ ਕਲੋਨੀ ਐਡਰੈਸ, ਆਪਣਾ ਮਾੜਾ ਐਡਰੈਸ ਪੱਕਾ?
ਆਪਣੇ ਗੁਰੂ ਅਰਜਨ ਦੇਵ ਨਗਰ 'ਚ।
ਗੁਰੂ ਅਰਜਨ ਦੇਵ ਨਗਰ, ਮਕਾਨ ਨੰਬਰ?
ਮਕਾਨ ਨੰਬਰ ਨਹੀਂ ਪਤਾ, ਮਤਲਬ ਨਵਾਂ ਹੀ ਲਿੱਤਾ ਹੈ।
ਅੱਛਾ ਜੀ। ਕਿਰਾਏ ਤੇ ਰਹਿੰਦੇ ਸੀਗੇ ਹਜੇ?
ਹਾਂਜੀ, ਪਹਿਲੇ।
ਅੱਛਾ।
ਗਲੀ ਨੰਬਰ 7।
ਹੈਂ?
ਗਲੀ ਨੰਬਰ 7 ਜੀ।
ਗਲੀ ਨੰਬਰ 7 ਵਿੱਚ। ਤੇ ਵੈਸੇ ਉਹ ਪੱਕਾ ਮਤਲਬ ਪਿੰਡ ਤੁਹਾਡਾ?
ਆਹੀ ਹੈ Ludhiana ਜੀ।
ਅੱਛਾ ਜੀ, Ludhiana ਤੋਂ ਹੀ ਆ। ਠੀਕ ਆ। ਤੇ ਤੁਹਾਡੇ ਹੱਥ ਤੇ
ਗੋਲੀ ਲੱਗੀ ਮਤਲਬ।
ਗੋਲੀ ਲੱਗੀ? ਵਾਹ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਹਾਂ ਖਾਲਸਾ ਜੀ, ਆਪ ਜੀ ਦਾ ਨਾਮ?
ਪਰਮਿੰਦਰ ਸਿੰਘ।
ਪਿਤਾ ਜੀ ਦਾ ਨਾਮ?
ਸਰਦਾਰ ਸਤਨਾਮ ਸਿੰਘ।
ਸਰਦਾਰ ਸਤਨਾਮ ਸਿੰਘ। ਤੇ ਪਿੰਡ?
Ludhiana ਜ਼ਿਲ੍ਹਾ।
Ludhiana ਜ਼ਿਲ੍ਹਾ?
ਸ਼ਹਿਰੀ।
ਨਹੀਂ, ਸ਼ਹਿਰੀ ਹੋਈ ਹਾਂ।
ਸ਼ਹਿਰ ਸ਼ਹਿਰ।
ਤੇ ਕੋਈ colony?
ATA college back side, new Amar Nagar.
New Amar Nagar.
Amar Nagar.
ਤੇ ਮਕਾਨ ਨੰਬਰ ਵਗੈਰਾ?
75 75।
75 75। ਠੀਕ ਹੈ।
ਗਲੀ ਨੰਬਰ 3।
ਗਲੀ ਨੰਬਰ 3।
3।
ਤੇ ਤੁਹਾਡੇ ਆਹ ਗੋਲੀਆਂ ਲੱਗੀਆਂ?
ਨਹੀਂ, ਬੰਬ ਜਿਹਾ ਫੜਿਆ ਸੀਗਾ।
ਅੱਛਾ।
ਉਹਦੇ ਨਾਲ ਕੀ ਆ, ਸੜ ਗਿਆ ਸੀ।
ਹੈ?
ਸੜ ਗਿਆ ਸੀ ਉਹਦੇ ਨਾਲ।
ਤੇ ਇਹ ਆਂਸੂ ਗੈਸ ਵਾਲਾ ਬੰਬ ਸੀਗਾ ਕਿ ਹੋਰ ਕੋਈ ਸੀਗਾ?
ਪਲਾਸਟਿਕ ਦੇ ਛਰੇ ਸਿੱਟਦੇ ਸੀਗੇ, ਉਹ ਫੜ ਜਾਂਦੇ ਸੀ ਗੋਲ ਮਾਰ ਕੇ, ਪਤਾ ਨਹੀਂ ਕਿੱਥੇ ਡਿੱਗਦੇ ਸੀਗੇ।
ਅੱਛਾ, ਬੰਬ ਮਾਰੇ ਉਹਨਾਂ ਨੇ।
ਬੰਬ ਮਾਰ ਗਏ ਜੀ।
ਠੀਕ ਆ। ਤੇ ਹੁਣ ਕਿਵੇਂ ਹੋ?
ਠੀਕ ਆ ਜੀ ਹੁਣ।
ਤੇ ਹੋਰ ਕਿਤੇ ਸੱਟ?
ਬਸ ਆਹੀ ਲੱਗੀ ਸੀ ਇੰਨੀ ਕੁ।
ਇਹ ਪੈਰਾਂ ਤੇ ਹੈ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਬਾਬਾ ਜੀ, ਆਪ ਜੀ ਦਾ ਨਾਮ ਹੈ?
ਅਨੂਪ ਸਿੰਘ। ਅਨੂਪ ਸਿੰਘ ਸੰਧੂ।
ਅਨੋਖ ਸਿੰਘ?
ਅਨੂਪ ਸਿੰਘ।
ਅਨੂਪ ਸਿੰਘ ਸੰਧੂ।
ਹਾਂਜੀ।
ਤੇ ਪਿਤਾ ਜੀ ਦਾ ਨਾਮ?
ਸਰਦਾਰ ਮੰਗਲ ਸਿੰਘ।
ਸਰਦਾਰ ਮੰਗਲ ਸਿੰਘ। ਤੇ ਆਪ ਜੀ ਦਾ ਪਿੰਡ ਜੀ?
ਇੱਥੇ ਰਿਹਾਇਸ਼ ਸ਼ਿੰਗਾਰ ਸਿੰਘ, ਮਹੱਲਾ ਧਰਮਪੁਰਾ।
ਮੁਹੱਲਾ ਧਰਮਪੁਰੇ ਦੇ ਵਿੱਚ।
ਹਾਂਜੀ।
ਤੇ ਉਹ ਮਕਾਨ ਨੰਬਰ ਵਗੈਰਾ?
5313।
5313।
ਹਾਂਜੀ, ਗਲੀ ਨੰਬਰ 6।
ਗਲੀ ਨੰਬਰ 6। ਕੋਈ ਹੈ ਕੋਈ ਫੋਨ ਨੰਬਰ ਸੰਗਤ?
ਜੱਟਾਂ ਵਾਲੀ ਗਲੀ। ਜੱਟਾਂ ਵਾਲੀ ਗਲੀ। ਮੈਂ ਪ੍ਰੈਜ਼ੀਡੈਂਟ ਹਾਂ ਅਕਾਲੀ ਦਲ ਮਾਨ ਦਾ ਜ਼ਿਲ੍ਹੇ ਦਾ।
ਅਕਾਲੀ ਦਲ ਬਾਦਲ ਦਾ?
ਮਾਨ ਦਾ।
ਮਾਨ ਦਲ ਦਾ, ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਦੇ ਦਿਓ ਕੋਈ ਮਤਲਬ ਸੰਗਤ ਵਾਸਤੇ ਆਪਾਂ ਹੈ।
98154। 98154।
98154।
26952। 52।
26952। ਠੀਕ ਹੈ ਜੀ। ਤੇ ਆਪ ਜੀ ਦੇ ਸੱਟਾਂ?
ਇੱਧਰ ਲੱਗੀ ਜੀ ਇੱਕ।
ਇਹ ਕੀ ਲੱਗਿਆ ਜੀ ਇੱਥੇ?
ਇੱਧਰ ਗੋਲੀ ਇੱਕ ਲੱਗੀ ਹੈ, ਜ਼ਖਮ ਗਹਿਰਾ ਥੋੜ੍ਹਾ ਜਿਹਾ, ਸੀਤਾ ਕੱਲ੍ਹ ਟਾਂਕੇ ਲੱਗੇ ਆ।
ਅੱਛਾ, ਕੀ ਗੋਲੀ ਲੱਗੀ ਹੈ ਪੈਰ ਤੇ?
ਹਾਂਜੀ, ਇੱਧਰ ਦੋ ਨੇ।
ਇੱਧਰ ਦੋ ਗੋਲੀਆਂ?
ਹਾਂ।
ਅੱਛਾ। ਹੋਰ ਖਾਲਸਾ, ਵਾਹਿਗੁਰੂ ਫਤਿਹ। ਤੇ ਉਠਾਈ ਲਈਏ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ। ਮਾੜਾ ਇਹਨਾਂ ਨੂੰ ਜੱਸੇ ਸੈੱਟ ਕਰ ਲਵਾਂ, ਇੱਧਰ ਕਰ ਲੈਣਾ। ਉਹ ਹਾਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਆਪ ਜੀ ਦਾ ਨਾਮ?
ਦਾਸ ਦਾ ਨਾਮ ਜਸਵਿੰਦਰ ਸਿੰਘ ਹੈ, ਸ਼੍ਰੋਮਣੀ ਤੱਤ ਖਾਲਸਾ ਜਥੇਬੰਦੀ ਤੋਂ ਹਾਂ।
ਅੱਛਾ ਜੀ।
ਜਸਵਿੰਦਰ ਸਿੰਘ ਰਾਜਪੁਰਾ।
ਜਸਵਿੰਦਰ ਸਿੰਘ ਰਾਜਪੁਰਾ।
ਹਾਂਜੀ।
ਤੇ ਉੱਥੇ ਦਾ ਆਪਾਂ ਐਡਰੈਸ ਵਗੈਰਾ?
ਹਾਂਜੀ, ਰਾਜਪੁਰਾ ਆਪਣਾ ਡਿਸਟ੍ਰਿਕਟ ਪਟਿਆਲਾ।
ਅੱਛਾ ਜੀ।
ਰੋਸ਼ਨ ਕਲੋਨੀ।
ਠੀਕ ਹੈ।
ਮਕਾਨ ਨੰਬਰ 1405।
1400?
1405 ਜੀ।
1405 ਜੀ।
ਰੋਸ਼ਨ ਕਲੋਨੀ।
ਠੀਕ ਹੈ ਜੀ।
ਪੁਰਾਣਾ ਰਾਜਪੁਰਾ ਜੀ।
ਪੁਰਾਣਾ ਰਾਜਪੁਰਾ।
ਰਾਜਪੁਰਾ।
ਤੇ ਕੋਈ ਫੋਨ ਨੰਬਰ ਦੇ ਦਿਓ ਸੰਗਤ ਵਾਸਤੇ।
97804।
97804।
33।
33।
468।
33468।
68।
ਠੀਕ ਹੈ।
ਮੇਰੇ ਇੱਕ ਗੋਲੀ ਲੱਗੀ ਹੈ ਢਿੱਡ 'ਚ।
ਅੱਛਾ, ਉਹ ਕਿੱਥੇ ਕੁ ਮਾੜਾ ਦਿਖਾ ਦਿਓ।
ਹਾਂਜੀ, ਗੋਲੀ ਲੱਗੀ ਹੈ ਇੱਥੇ।
ਅੱਛਾ, ਜਿਹੜੇ ਤੁਸੀਂ ਮੂਹਰੇ ਸੀਗੇ ਤੇ ਇੱਕ ਉਹ ਜਿਹਦੇ ਮੂੰਹ ਤੇ ਜ਼ਿਆਦਾ ਬਹੁਤ ਮਾਰੀਆਂ ਸੀਗੀਆਂ, ਉਹ ਸਿੰਘ ਸੀਗੇ, ਹਨਾ?
ਹਾਂਜੀ।
ਠੀਕ ਹੈ।
ਤੇ ਮੇਰੇ
ਤੇ ਇੱਕ ਨਾ ਸਿੰਘ ਸੀਗਾ ਜਿਹਦੇ ਕਾਲੀ ਜੈਕਟ ਪਾਈ ਹੋਈ ਸੀਗੀ।
ਗੋਲੀ ਲੱਗਣ ਤੋਂ ਬਾਅਦ ਵੀ ਮੇਰੇ ਲਾਠੀ ਚਾਰਜ ਹੋਇਆ।
ਨਹੀਂ, ਇੱਕ ਨਾ ਕਾਲੀ ਜੈਕਟ ਪਾਈ ਹੋਈ ਸੀਗੀ ਸਿੰਘ ਦੇ।
ਅੰਦਰ ਤਾਂ ਗੋਲੀ ਲੱਗਣ ਤੋਂ ਬਾਅਦ ਵੀ ਲਾਠੀ ਚਾਰਜ ਹੋਊ।
ਹਾਂ, ਲਾਠੀ ਚਾਰਜ ਉਹਨਾਂ ਤੇ ਵੀ ਉਵੇਂ ਹੋਇਆ, ਗੋਲੀ ਲੱਗਣ ਤੋਂ ਬਾਅਦ ਵੀ।
ਹੋਰ ਵੀ ਟਾਈਮ ਕਰ ਮਾੜਾ ਜਿਹਾ। ਵਾਹਿਗੁਰੂ ਜੀ, ਆਪ ਜੀ ਦਾ ਨਾਮ ਹੈ?
ਕਮਲਪ੍ਰੀਤ।
ਕਮਲਪ੍ਰੀਤ ਸਿੰਘ। ਤੇ ਪਿਤਾ ਜੀ ਦਾ ਨਾਮ?
ਸਰਦਾਰ ਗੁਰਦਰਸ਼ਨ ਸਿੰਘ।
ਸਰਦਾਰ ਗੁਰਦਰਸ਼ਨ ਸਿੰਘ ਹੈ।
ਸਰਦਾਰ ਗੁਰਦਰਸ਼ਨ ਸਿੰਘ।
ਅੱਛਾ, ਤੇ ਆਪਣਾ ਪਿੰਡ?
ਜੀ Ludhiana. ਜਮਾਲਪੁਰ।
ਜਮਾਲਪੁਰ ਤੋਂ ਆ। ਤੇ ਮਕਾਨ ਨੰਬਰ ਵਗੈਰਾ, address?
MIG 811, Jamalpur colony. MIG 811
MIG 811, ਹਾਂਜੀ।
Jamalpur colony.
Jamalpur colony.
ਹਾਂਜੀ।
ਠੀਕ। ਤੇ ਫੋਨ ਨੰਬਰ ਕੋਈ?
ਇਹ 92573 573 19493।
92 73 19493। ਠੀਕ ਹੈ।